ਸ਼੍ਰੋਮਣੀ ਅਕਾਲੀ ਦਲ ਔਰਤ ਵਿੰਗ ਵੱਲੋਂ ਕੱਲ ਨੂੰ 20 ਸਤੰਬਰ ਸ਼ਨੀਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਦੀ ਰਾਇਸ਼ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਮੁੱਖ ਮੰਤਰੀ ਵੱਲੋਂ ਆਪਣੇ ਅਹੁਦੇ ਦੀ ਮਰਿਆਦਾ ਨੂੰ ਵੀ ਕਾਇਮ ਨਹੀਂ ਰੱਖਿਆ ਗਿਆ ਤੇ ਇੱਕ ਚੁਣੇ ਹੋਏ ਆਗੂ ਜੋ 10 ਲੱਖ ਲੋਕਾਂ ਦੀ ਨਿਮੈਂਦਗੀ ਕਰਦੇ ਆ ਇੱਕ ਔਰਤ ਆ ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਲਈ ਵੱਧੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਚੌਕੀਆਂ ਲਾਉਣ ਵਰਗੇ ਸ਼ਬਦ ਵਰਤੇ ਗਏ ਤੇ ਇਸ ਗੱਲ ਦਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੇ ਸਖਤ ਨੋਟਸ ਲਿਆ ਇਸ ਦੇ ਖਿਲਾਫ ਵੱਡੇ ਪੱਧਰ ਤੇ ਬੀਬੀਆਂ ਦੇ ਵਿੱਚ ਗੁੱਸਾ ਤਾਂ ਹੀ ਅਸੀਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਹੈ ਕਿ ਅਸੀਂ ਮੁੱਖ ਮੰਤਰੀ ਦੀ ਰਾਇਸ਼ ਤੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਕਿ ਮੁੱਖ ਮੰਤਰੀ ਸਾਹਿਬ ਆਪਣੇ ਅਹੁਦੇ ਦੀ ਮਰਿਆਦਾ ਵੀ ਭੁੱਲ ਗਏ ਕਿ ਉਹ ਇੱਕ ਪੰਜਾਬ ਦੇ 3 ਕਰੋੜ ਤੋਂ ਉੱਪਰ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਆ ਉਹਨਾਂ ਦੇ ਉਹ ਆਗੂ ਹੈ ਲੋਕਾਂ ਨੇ ਉਹਨਾਂ ਨੂੰ ਬਹੁਤ ਮਤ ਦੇ ਨਾਲ ਭਾਰੀ ਬਹੁਤ ਮਤ ਦੇ ਨਾਲ ਨੁਮਾਇੰਦਗੀ ਦਿੱਤੀ ਹੈ ਚੁਣਿਆ ਉਹਨਾਂ ਨੇ ਆਪ ਦੇ ਅਹੁਦੇ ਦਾ ਮਾਨ ਸਨਮਾਨ ਵੀ ਘਟਾਇਆ ਤੇ ਨਾਲ ਔਰਤਾਂ ਦੇ ਮਾਨ ਸਨਮਾਨ ਨੂੰ ਵੀ ਠੇਸ ਪਹਾਈ ਹੈ ਜਦੋਂ ਇਹਨਾਂ ਨੇ ਔਰਤਾਂ ਤੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਇਹਨਾਂ ਨੇ ਕਿਹਾ ਕਿ ਅਸੀਂ ਹਰ ਬੀਬੀ ਨੂੰ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗੇ ਪਰ ਹੁਣ ਕਰ ਕੀ ਰਹੇ ਹੈਗੇ ਕਿ ਔਰਤਾਂ ਦਾ ਮਾਨਸਨਮਾਨ ਵੀ ਬਹਾਲ ਨਹੀਂ ਰੱਖ ਰਹੇ ਜਿਹੜਾ ਔਰਤਾਂ ਦੇ 4 ਸਾਲ ਹੋ ਗਏ ਸਰਕਾਰ ਆਈ ਨੂੰ ਉਹ 40 40000 ਰੁਪਏ ਉਹਨਾਂ ਦਾ ਬਣਿਆ ਉਹਦੀ ਵੇਟ ਕਰ ਰਹੀਆਂ ਪਰ ਹਾਲਤ ਇਹ ਕਿ ਇਹਨਾਂ ਨੇ ਜਿਹੜਾ ਉਹਨਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਵੀ ਠੰਡੇ ਕਰਤੇ ਜਿਹੜਾ ਉਹਨਾਂ ਨੂੰ ਆਟਾ ਮਿਲਦਾ ਸੀ ਉਹਨਾਂ ਨੂੰ ਕਣਕ ਮਿਲਦੀ ਸੀ ਦਾਲ ਮਿਲਦੀ ਸੀ ਸਾਰਾ ਉਹਨਾਂ ਦਾ ਜਿਹੜਾ ਸਮਾਨ ਸੀ ਕਿਚਨ ਦਾ ਉਹ ਬੰਦ ਹੋ ਗਿਆ ਲੋਕ ਭੁੱਖੇ ਮਰ ਰਹੇ ਆ ਹੱਡਾਂ ਦੇ ਵਿੱਚ ਡੁੱਬ ਗਏ ਪੰਜਾਬ ਤੇ ਹਰ ਸਾਲ ਤਰ ਕੋਈ ਨਾ ਕੋਈ ਤ੍ਰਾਸਦੀ ਆ ਰਹੀ ਹੈ ਪਰ ਇਹਨਾਂ ਨੂੰ ਸਵਾਏ ਚੁਟਕਲਾਂ ਤੋਂ ਸਵਾਏ ਮਸਕਰੀਆਂ ਤੋਂ ਕੋਈ ਗੱਲ ਨਹੀਂ ਆਉਂਦੀ ਸੋ ਇਹਨਾਂ ਨੂੰ ਇਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਵੱਲੋਂ ਮੁੱਖ ਮੰਤਰੀ ਦੀ ਰਿਆਸ਼ਤ ਦਾ ਘਰਾਓ ਕੀਤਾ ਜਾ ਰਿਹਾ ਜਿਸ ਦੇ ਵਿੱਚ ਬੀਬੀਆਂ ਵੱਧ ਚੜ ਕੇ ਭਾਗ ਲੈਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ